ਫਗਵਾੜਾ ਦੇ ਸਰਾਇਆ ਰੋਡ ਵਿਖੇ ਦੁਕਾਨ ਦੇ ਅੱਗੇ ਸਕੂਟਰੀ ਖੜੀ ਕਰਨ ਨੂੰ ਲੈ ਕੇ ਹੋਏ ਲੜਾਈ ਝਗੜੇ ਦੌਰਾਨ ਕਰਿਆਨਾ ਵਪਾਰੀ ਤੇ ਦੂਸਰੇ ਦੁਕਾਨਦਾਰ ਨੇ ਕਿਰਪਾਨ ਦੇ ਨਾਲ ਕੀਤਾ ਹਮਲਾ। ਜੇਕਰ ਦੂਜੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਹੈ ਤਾਂ ਸਾਡੇ ਪੱਤਰਕਾਰ ਨਾਲ ਸੰਪਰਕ ਕਰੇ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਕਮਲ ਕਿਰਿਆਨਾ ਸਟੋਰ, ਕਮਲ ਕਮਲ ਛਾਬੜਾ।
ਹਾਂਜੀ। ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਤੁਸੀਂ ਅੱਜ ਹਸਪੀਟਲ 'ਚ ਆਏ ਆ?
ਹਸਪੀਟਲ ਸਾਹਮਣੇ ਚਿੱਕਾ ਹਲਵਾਈ ਆ, ਉਹਨੇ ਉਹਦੇ ਪੇ ਪੇ ਪੁੱਤ ਵਾਲੇ ਨੇ ਉਹਨੇ ਕਿਰਪਾਨ ਮਾਰੀ।
ਕਾਹਦੇ ਲਈ ਮਾਰੀ ਹੈ ਕਿਰਪਾਨ?
ਉਹ
ਕਿਸ ਗੱਲ ਨੂੰ ਲੈ ਕੇ ਮਾਰੀ ਹੈ?
ਦੋ ਘੰਟੇ ਪਹਿਲਾਂ ਪੁਰਾਣੀ ਕੋਈ ਸਕੂਟਰੀ ਲਾਈ ਸੀ ਕਿਸੇ ਨੇ, ਉਹਨੂੰ ਕਿਹਾ ਸਕੂਟਰੀ ਗਾਂਹ ਕਰ ਲਾ, ਉਹਨੇ ਸਮਾਨ ਉੱਥੋਂ ਲੈਣਾ ਸੀ, ਲਾਈ ਸਾਡੀ ਦੁਕਾਨ ਮੂਹਰੇ ਸੀ ਤੇ ਉਹ ਉਹਨੂੰ ਉਹਦਾ ਚਲੇ ਉਹ ਜਿਹੜੇ ਉਹ- ਉਹਨੂੰ ਕਿਹਾ ਤੂੰ ਅੱਗੇ ਪਿੱਛੇ ਕਰ ਲਾ, ਬਸ ਇੰਨੀ ਉਹਨਾਂ ਨਾਲ ਗੱਲ ਹੋਈ। ਇਹਨਾਂ ਤਾਂ ਗੱਲ ਹੀ ਕੋਈ ਨਹੀਂ ਹੋਈ, ਅੱਜ ਤੱਕ ਕੋਈ ਗੱਲ ਨਹੀਂ ਹੋਈ, ਕੋਈ ਵਾਸਤਾ ਨਹੀਂ। ਤੇ ਉਹ ਘੰਟੇ ਦੋ ਘੰਟੇ ਬਾਅਦ ਉਹਨੂੰ ਗੁੱਸਾ ਆ ਗਿਆ ਤੇ ਉਹ ਕਿਰਪਾਨ ਲੈ ਕੇ ਮਾਰੀ, ਮੇਰੇ ਕਿਰਪਾਨ ਲੈ ਕੇ ਮਾਰੀ।
ਕਿਹਨੇ ਮਾਰੀ ਕਿਰਪਾਨ ਤੁਹਾਡੇ ਉੱਪਰ?
ਮੁੰਡੇ ਨੇ ਮਾਰੀ ਜੀ।
ਕੀ ਨਾਮ ਮੁੰਡੇ ਦਾ ਜੀ?
ਉਹ ਜੱਗੀ ਚਿੱਕਾ।
ਹਾਂਜੀ।
ਜੱਗੀ, ਜੱਗੀ ਕਹਿੰਦੇ ਉਹ ਚਿੱਕਾ।
ਕਿਰਪਾਨ ਕਾਹਦੇ ਲਈ ਮਾਰੀ ਤੁਹਾਡੇ?
ਮੈਂ ਸਾਡੇ ਉਹਦੇ ਹੀ ਬਸ ਰੁੰਜੇ ਕਹਿੰਦਾ ਗਾਲਾਂ ਕੱਢਦਾ।
ਤੇ ਪਹਿਲੋਂ ਵੀ ਕੋਈ ਰੰਜਿਸ਼ ਆ ਆਪਣੀ?
ਪਹਿਲਾਂ ਵੀ ਅੱਗੇ ਵੀਹ ਸਾਲ ਪਹਿਲਾਂ ਵੀ ਇਹ ਮੈਨੇ ਮਾਰਿਆ ਸੀ ਮੇਰੇ।
ਕਿਰਪਾਨ ਹੀ ਮਾਰੀ ਸੀ ਪਹਿਲੋਂ ਵੀ?
ਨਾ ਨਾ, ਉਹਲੇ ਅਹ, ਆਪਣੀ ਕੀ ਮਾਰਿਆ ਸੀ, ਹੁਣ ਪੁਰਾਣੀ ਗੱਲਾਂ ਆ। ਉਹ ਉਹਲੇ ਵੀ ਰਾਤ ਬਾਅਦ ਥਾਣੇ ਰਹਿ ਗਏ ਆਏ ਸੀ ਦਾ ਪੇ। ਹੁਣ ਇਹ ਇਹਨੇ ਮਾਰੀ, ਫੇਰ ਦੁਬਾਰਾ ਆ ਗਿਆ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ।
ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਕਰਨੀ ਕਰਨੀ ਹੈ ਜੀ, ਹਲੇ ਆ ਟਾਂਕੇ ਲੱਗਣੇ ਹੁਣ।
ਜਿਹੜੀ ਤੁਹਾਡੇ ਕਿਰਪਾਨ ਉਹਨੇ ਮਾਰੀ ਹੈ, ਦੁਕਾਨ ਦੇ ਅੰਦਰ ਮਾਰੀ ਜਾਂ ਦੁਕਾਨ ਦੇ ਬਾਹਰ ਮਾਰੀ?
ਅੰਦਰ ਅੰਦਰ ਮਾਰੀ ਜੀ, ਅੰਦਰ।
ਤੇ ਹੋਰ ਤਾਂ ਨਹੀਂ ਕੋਈ ਨੁਕਸਾਨ ਹੋਇਆ ਤੁਹਾਡਾ?
ਉਹ ਉੱਥੇ ਨੁਕਸਾਨ ਉਹ ਉਹ ਕਹਿੰਦੇ ਪੈਸੇ ਪੂਸੇ ਚੱਕ ਕੇ ਲੈ ਗਏ ਗੱਲੇ ਚੋਂ ਸਾਰੇ, ਪੰਜਾਹ ਸੱਠ ਹਜ਼ਾਰ ਰੁਪਏ ਸੀ।
ਕਿੰਨੇ ਪੈਸੇ ਲੱਗੇ? ਦੋਨੇ ਜਣੇ ਆਏ ਸੀਗੇ?
ਅਮ, ਯਾਨੀ ਅਮ, ਅਮ, ਪਿਓ ਪੁੱਤ ਦੋਨੇ, ਮੁੰਡਾ ਹੀ ਉੱਪਰ ਆਇਆ, ਆਏ ਦੋਨੋਂ ਹੀ ਸੀ, ਮੁੰਡੇ ਨੇ ਅੱਗੇ ਹੋ ਕੇ ਕੀਤਾ ਸਭ ਕੁਛ।